ਸ਼ਨੀਵਾਰ ਨੂੰ ਬਟਾਲਾ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਵਿੱਚ ਪੈਂਦੀ ਗੁਰੂ ਰਾਮਦਾਸ ਕਲੋਨੀ ਤੇ ਸ਼ਾਸਤਰੀ ਨਗਰ ਕਲੋਨੀਆਂ ਦੇ ਵਿਚਕਾਰ ਪਟਾਕਿਆਂ ਨੂੰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਸ ਅੱਗ ਦੇ ਦੌਰਾਨ ਦੋ ਪਟਾਕਾ ਕਾਰੀਗਰ ਬੁਰੀ ਤਰ੍ਹਾਂ ਝੁਲਸ ਗਏ। ਧਮਾਕਾ ਇੰਨਾ ਜ਼ਬਰਦਸਤ ਦੱਸਿਆ ਜਾ ਰਿਹਾ ਹੈ ਕਿ ਪੂਰਾ ਸ਼ਹਿਰ ਹੀ ਕੰਬ ਉੱਠਿਆ ਤੇ ਦੋਵਾਂ ਕਲੋਨੀਆਂ ਦੇ ਕਈ ਘਰਾਂ ਦੇ ਲੈਂਟਰਾਂ ਵਿੱਚ ਤਰੇੜਾਂ ਵੀ ਪੈ ਗਈਆਂ। ਉੱਥੇ ਹੀ ਗੁਰਦੁਆਰਾ ਸਮੇਤ ਅਨੇਕਾਂ ਘਰਾਂ ਦੇ ਖਿੜਕੀਆਂ ਦੇ ਸ਼ੀਸ਼ੇ ਵੀ ਧੜਕ ਗਏ।
ਇਨਫੋਰਮੇਸ਼ਨ ਆਈ ਸੀ ਕਿ ਪਟਾਕਾ ਫੈਕਟਰੀ ਦੇ ਵਿੱਚ ਅੱਗ ਲੱਗੀ ਆ। ਮੌਕੇ ਤੇ ਆਏ ਆ, ਚੈੱਕ ਕਰ ਰਹੇ ਆ, ਜੋ ਵੀ ਹੋਏਗਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਫਿਲਹਾਲ ਤਾਂ ਇੱਕ ਦਾ ਹੀ ਪਤਾ ਲੱਗਿਆ, ਅਭਿਸ਼ੇਕ ਹੈ, ਜੋਲ ਹਸਪੀਟਲ ਐਡਮਿਟ ਆ। ਉੱਥੇ ਮੈਂ ਜਾ ਰਿਹਾ, ਵੇਖਦਾ ਜੋ ਵੀ ਹੈਗਾ ਉਹਦੇ ਮੁਤਾਬਕ ਕਾਰਵਾਈ।
ਗੁਰੂ ਰਾਮਦਾਸ ਕਲੋਨੀ ਦੇ ਵਿੱਚ ਇਸ ਵੇਲੇ ਤਿੰਨ ਧਮਾਕੇ ਹੋਏ ਤੇ ਇੰਨਾ ਨੁਕਸਾਨ ਹੋਇਆ ਵਾ, ਜਿੰਨਾ ਤਿੰਨ ਚਾਰ ਬੰਦੇ ਉਹਨਾਂ ਦੇ ਜ਼ਖਮੀ ਹੋਏ ਆ ਤੇ ਬਾਕੀ ਕਾਫੀ ਨੁਕਸਾਨ ਹੋ ਗਿਆ। ਸਾਡਾ ਹੀ ਰਿਹਾਇਸ਼ੀ ਕਲੋਨੀ ਦੇ ਵਿੱਚ ਰਹਿੰਦੇ ਆ, ਉਹਦੇ 'ਚ ਇਹ ਫੈਕਟਰੀ ਗੈਰ ਕਾਨੂੰਨੀ ਹੈਗੀ ਆ ਤੇ ਪੁਲਿਸ ਦੇ ਵੱਲ ਧਿਆਨ ਦਿੰਦਾ, ਨਜਾਇਜ਼ ਤੌਰ ਤੇ ਬਣਾਉਣ ਦੇ ਪਟਾਕੇ ਤੇ ਕਾਫੀ ਨੁਕਸਾਨ ਆ। ਸਕੂਲ ਹੈਗੇ ਲਾਗੇ ਚਾਗੇ, ਇਸ ਟਾਈਮ ਛੁੱਟੀ ਹੋਈ ਆ, ਸਵੇਰ ਦੇ ਟਾਈਮ ਸਕੂਲ ਲੱਗਦਾ, ਉਸ ਟਾਈਮ ਕੁਛ ਨੁਕਸਾਨ ਹੋ ਸਕਦਾ ਇਹੋ ਜਿਹਾ। ਇਹ ਪੁਲਿਸ ਨੂੰ ਬਾਹਰ ਕੱਢਿਆ ਜਾਵੇ।
ਰੂਮ 'ਚ ਬੈਠੇ ਹੋਏ ਆ, ਇਹਨਾਂ ਦੇ ਆਤਿਸ਼ਬਾਜ਼ੀਆਂ ਦੇ ਪਟਾਕਿਆਂ ਦੀ ਆਵਾਜ਼ ਸੁਣੀ ਇੱਕਦਮ ਤੇ ਬਸ ਦੌੜ ਕੇ ਘਰ ਦੇ ਸ਼ੀਸ਼ੇ ਟੁੱਟੇ ਹੋਏ ਨੇ ਸਾਰੇ। ਤਿੰਨ ਚਾਰ ਧਮਾਕੇ ਜਿਹੜੇ ਨੇ ਕੰਟੀਨਿਊ ਹੋਏ ਨੇ। ਉਸ ਤੋਂ ਬਾਅਦ ਬਸ ਦੇਖਿਆ ਕਿ ਬਾਹਰ ਇੱਧਰ ਹੀ ਇਹਨਾਂ ਦੇ ਹੀ ਹੋਇਆ ਹੋਇਆ ਹੈ। ਬਹੁਤ ਮਾੜੀ ਗੱਲ ਆ। ਇਹ ਤੇ ਅਸੀਂ ਮਤਲਬ ਇਹ ਕਲੋਨੀ ਦੇ ਵਿੱਚ ਹੋਣਾ ਚਾਹੀਦਾ ਹੀ ਨਹੀਂ, ਕਲੋਨੀ ਤੋਂ ਬਾਹਰ ਹੋਣੀ ਚਾਹੀਦੀ ਇਹ ਚੀਜ਼।